ਲਓ ਜੀ,
ਆ ਜਾਓ ਜੀ, ਆ ਜਾਓ ਅੱਗੇ ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ ਤਨੂ ਭਾਜੀ, ਅੱਗੇ ਆ ਜਾਓ।
ਥੋੜਾ ਜਿਹਾ ਗਾਂਹ ਨੂੰ ਹੋ ਜਾਓ ਜਰਾ।
ਆ ਜਾਓ।
ਭਾਜੀ, ਇੱਧਰ ਆਇਓ, ਸਾਈਡ ਆਇਓ, ਇੱਧਰ ਆਓ, ਇੱਧਰ ਅੱਗੇ ਲਿਆਓ ਮਾੜਾ ਜਿਹਾ। ਭਾਈ, ਇੱਧਰ ਆਇਓ।
ਇੱਧਰ ਆ ਜਾਓ।
ਸਭ ਨੂੰ ਦਿਲੋਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉੱਨੀ ਅਗਸਤ, ਜਿਵੇਂ ਕਿ ਸਭ ਜਾਣਦੇ ਹੀ ਹੋਵੇਂ, ਅੱਜ ਵਰਲਡ ਫੋਟੋਗ੍ਰਾਫੀ ਡੇ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉੱਨੀ ਅਗਸਤ ਦੋ ਹਜ਼ਾਰ ਚੌਵੀ ਵਰਲਡ ਫੋਟੋਗ੍ਰਾਫੀ ਡੇ ਦੀਆਂ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਸਤਿਕਾਰਯੋਗ ਪ੍ਰਧਾਨ ਪੰਜਾਬ ਸਰਦਾਰ ਰਣਧੀਰ ਸਿੰਘ ਜੀ ਫੱਗੋਵਾਲ ਅਤੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਸ਼ੇਰਪੁਰ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਸਾਡੇ ਵਿਚਕਾਰ ਅੱਜ ਸੀਨੀਅਰ ਮੀਤ ਪ੍ਰਧਾਨ ਜੁਝਾਰ ਸਿੰਘ ਜੀ, ਜਗਵਿੰਦਰ ਸਿੰਘ ਜੀ ਅਤੇ ਤਨਵੀਰ ਸਿੰਘ ਜੀ ਪਹੁੰਚੇ ਨੇ।
ਪਿਆਰੇ ਫੋਟੋਗ੍ਰਾਫਰ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਕੁਝ ਆਪਣੇ ਡੀਅਰ ਜਾਂ ਡੀਅਰ ਦੀਆਂ ਜੋ ਵੀ ਵਿਛੜੀਆਂ ਰੂਹਾਂ, ਉਹਨਾਂ ਲਈ ਆਪਾਂ ਇੱਕ ਦੋ ਮਿੰਟ ਦਾ ਮੌਨ ਰੱਖਾਂਗੇ। ਉਹ ਆਪਾਂ ਸ਼ੁਰੂ ਕਰਦੇ ਹਾਂ। ਸੋ ਅੱਜ ਬੜੀ ਮਾਣ ਵਾਲੀ ਗੱਲ ਆ ਕਿ ਆਪਾਂ ਵਿਸ਼ਵ ਫੋਟੋਗ੍ਰਾਫੀ ਡੇ ਲਈ ਸਾਰੇ ਜਣੇ ਇਕੱਠੇ ਹੋਏ ਆ। ਉਹ ਸਾਥੀ ਰੁਝੇਵਿਆਂ ਕਾਰਨ ਨਹੀਂ ਵੀ ਆ ਸਕੇ। ਸੋ ਰੁਝੇਵੇਂ ਹੁੰਦੇ ਆ ਸਾਰਿਆਂ ਦੇ, ਚਲੋ ਹੁੰਦੇ ਆ, ਜਿੱਦਾਂ ਮੈਂ ਜਿੰਨੇ ਵੀ ਪਹੁੰਚੇ ਆ ਸਾਰਿਆਂ ਦਾ ਜੀ ਆਇਆਂ ਬਹੁਤ ਬਹੁਤ। ਔਰ ਸਾਡੇ ਵਿੱਚ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਸਾਡੇ ਵਿੱਚ ਪੰਜਾਬ ਟੀਮ ਤੋਂ ਸੀਨੀਅਰ ਵਾਈਸ ਪ੍ਰਧਾਨ ਸਰਦਾਰ ਜੁਝਾਰ ਸਿੰਘ ਜੀ, ਜੋ ਉਚੇਚੇ ਤੌਰ ਤੇ ਸਾਡੇ ਕੋਲ ਪਹੁੰਚੇ ਜੀ। ਸੋ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਬਹੁਤ ਬਹੁਤ। ਸੋ ਇਹਨਾਂ ਦੇ ਨਾਲ ਹੀ ਸਾਡੇ ਵੱਡੇ ਵੀਰ ਸਰਦਾਰ ਜਗਵਿੰਦਰ ਸਿੰਘ ਜੀ, ਜੋ ਕਿ ਜ਼ੋਨ ਪ੍ਰਧਾਨ ਆ, ਉਹਨਾਂ ਦੇ ਨਾਲ ਤਨਵੀਰ ਜੀ ਸਾਡੇ ਜ਼ੋਨ ਆ, ਸਾਡੇ ਜੋਗੇਸ਼ ਕੁਮਾਰ ਜੀ ਆਪਣੀ ਇਕਾਈ ਦੇ ਸੈਕਟਰੀ ਵੀ ਆ ਤੇ ਸਾਡੇ ਜ਼ੋਨ ਦੇ ਵਿੱਚ ਵੀ ਜ਼ੋਨ ਸਕੱਤਰ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸੁਨੀਲ ਅਹੂਜਾ ਦੀ ਬਹੁਤ ਹੀ ਮਿਹਨਤ ਸਦਕਾ ਜੋ ਕਿ ਆਪਾਂ ਅੱਜ ਕਰਾਂਗੇ, ਲਾਂਚ ਡਾਇਰੀ ਕਰਾਂਗੇ, ਉਹਦੇ ਵਿੱਚ ਸਭ ਤੋਂ ਵੱਡਾ ਐਫਰਟ ਇਹਨਾਂ ਦਾ ਆ, ਸੁਨੀਲ ਅਹੂਜਾ ਦਾ।
ਜਿਨ੍ਹਾਂ ਨੂੰ ਇੱਕੋ ਹੀ ਕਾਲ।
ਫੋਟੋਗ੍ਰਾਫਰ ਡੇ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਤੇ ਪੰਜਾਬ ਦੀ ਟੀਮ ਚੋਂ ਸਾਡੇ ਵਿੱਚ ਸਾਡੇ ਪ੍ਰਧਾਨ ਮੰਗੂਵਾਲ ਜੀ ਪੰਜਾਬ ਯੂਨਿਟ ਦੇ ਤੇ ਆਲ ਇੰਡੀਆ ਦੇ ਪ੍ਰਧਾਨ ਗੁਰਨਾਮ ਸਿੰਘ ਜੀ ਸ਼ੇਰਪੁਰ ਤੇ ਉਹਨਾਂ ਦੀ ਪੂਰੀ ਟੀਮ ਸਮੁੱਚੀ ਸਾਡੇ ਕੋਲ ਪਹੁੰਚੀ ਆ। ਮੈਂ ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ। ਧੰਨਵਾਦ। ਪ੍ਰਧਾਨ ਜੀ ਕੋਲ ਮਾੜਾ ਜਿਹਾ।
ਸੋ ਹੁਣ ਜੇ ਕੋਈ ਆਪਣੇ ਵਿਚਾਰ ਰੱਖਣਾ ਚਾਹਵੇ ਬੰਦਾ, ਸੋ ਮੈਨੂੰ ਦੱਸ ਸਕਦਾ ਹੈ, ਕਿਉਂਕਿ ਆਪਾਂ ਪਹਿਲੀ ਵਾਰੀ ਸਟੇਜ ਦੀ ਸ਼ੁਰੂਆਤ ਕੀਤੀ ਹੈ ਇਸ ਤਰੀਕੇ ਨਾਲ। ਸੋ ਉਹਦੇ ਲਈ ਬਹੁਤ ਸਾਰੀਆਂ ਕਮੀਆਂ ਵੀ ਹੋਣਗੀਆਂ ਸਾਡੇ ਵਿੱਚ, ਸੋ ਸਾਨੂੰ ਦੱਸਿਓ ਜ਼ਰੂਰ ਕਮੀਆਂ ਜੋ ਵੀ ਹੋਣਗੀਆਂ ਆਪਾਂ। ਹਾਂ ਭਾਜੀ ਉਹਨਾਂ ਨੂੰ ਬੁਲਾਵਾਂ ਮੈਂ। ਤੁਹਾਡੀ ਕੋਈ ਗੱਲ ਹੈਗੀ? ਆਓ ਤਨਵੀਰ ਜੀ।
ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਪੀ ਪੀ ਏ ਦੀ ਨਕੋਦਰ ਇਕਾਈ ਤੇ ਸਾਰਿਆਂ ਦਾ ਇਕੱਠੇ ਹੋਣ ਤੇ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ ਹਾਂ। ਤੇ ਉੱਨੀ ਅਗਸਤ ਵਰਲਡ ਫੋਟੋਗ੍ਰਾਫੀ ਦਿਵਸ ਨੂੰ ਜੋ ਅੱਜ ਆਪਾਂ ਮਨਾ ਰਹੇ ਹਾਂ, ਤੇ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਹਾਂ ਵਰਲਡ ਫੋਟੋਗ੍ਰਾਫੀ ਡੇ ਦੀਆਂ। ਠੀਕ ਹੈ ਜੀ। ਤੇ ਇੱਕ ਆਖਦਾ ਕਿ ਯੂਨੀਅਨ ਦੀ ਥੋੜ੍ਹੀ ਬਹੁਤੀ ਸਟਰੈਂਥ ਰੱਖੋ ਕਿ ਜਿੰਨੇ ਵੀ ਮੈਂਬਰ ਆਪਾਂ ਵੱਧ ਤੋਂ ਵੱਧ ਕਰ ਸਕਦੇ ਹਾਂ, ਤਾਂ ਜੋ ਵੀ ਯੂਨੀਅਨ ਦੇ ਵਿੱਚ ਸਾਰੇ ਜਾਣੇ ਮਤਲਬ ਕਿ ਇਕੱਠੇ ਹੋਇਆ ਕਰੋ ਤੇ ਜਿੰਨੇ ਵੀ ਮੈਂਬਰ ਆਪਾਂ ਵੱਧ ਤੋਂ ਵੱਧ ਜੋੜ ਸਕਦੇ ਹਾਂ, ਜੋੜਨ ਵਿੱਚ ਕਿਰਪਾਲਤਾ ਕਰੋ। ਸਾਰਿਆਂ ਨੂੰ ਇੱਕ ਵਾਰੀ ਫਿਰ ਵਰਲਡ ਫੋਟੋਗ੍ਰਾਫੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸੋ ਹੁਣ ਸਾਡੇ ਵਿੱਚ ਸਾਡੇ ਜ਼ੋਨ ਪ੍ਰਧਾਨ ਸ਼੍ਰੀ ਜਗਮਿੰਦਰ ਸਿੰਘ ਜੀ, ਉਹ ਆਪਾਂ ਨੂੰ ਇਕਾਈ ਬਾਰੇ ਵੀ, ਆਪਣੀ ਸੰਸਥਾ ਬਾਰੇ ਦੱਸਣਗੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਸਾਡੇ ਨਾਲ ਦੋ ਸ਼ਬਦ ਸਾਂਝੇ ਕਰਨ। ਸਰਦਾਰ ਜਗਮਿੰਦਰ ਸਿੰਘ ਜੀ।
ਹਾਲ ਦੇ ਵਿੱਚ ਮੌਜੂਦ ਸਮੁੱਚੇ ਨਕੋਦਰ ਯੂਨਿਟ ਦੇ PHOTOGRAPHER ਭਰਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਰਲਡ ਫੋਟੋਗ੍ਰਾਫੀ ਡੇ ਤੇ ਸਾਰਿਆਂ ਨੂੰ ਜਿੱਥੇ ਮੈਂ ਵਧਾਈਆਂ ਦਿੰਦਾ, ਉੱਥੇ ਹੀ ਨਕੋਦਰ ਯੂਨਿਟ ਦੇ ਸਾਡੇ ਚੇਅਰਮੈਨ ਗੁਰਪਾਲ ਸਿੰਘ ਜੀ ਪਾਲੀ ਭਾਜੀ, ਪ੍ਰਧਾਨ ਸਾਹਿਬ ਹਾਕਮ ਸਿੰਘ ਜੀ, ਸੈਕਟਰੀ ਜੋਗੇਸ਼ ਕੁਮਾਰ ਜੀ, ਕੈਸ਼ੀਅਰ ਸਾਡੇ ਸੁਨੀਲ ਭਾਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਸ਼ਨੀ ਕੁਮਾਰ ਜੀ, ਵਾਈਸ ਪ੍ਰੈਜ਼ੀਡੈਂਟ ਸੰਜੀਵ ਕੁਮਾਰ ਜੀ, ਨਾਲੇ ਵਾਈਸ ਪ੍ਰੈਜ਼ੀਡੈਂਟ ਗੌਰਵ ਧੀਮਾਨ ਜੀ, ਜੁਆਇੰਟ ਸੈਕਟਰੀ ਅਮ ਅਭਜੀਤ ਜੀ, ਜੁਆਇੰਟ ਸੈਕਟਰੀ ਸੋਨੀ ਗਿੱਲ ਜੀ, ਜੋ ਸਾਡੇ ਵਰਕਿੰਗ ਕਮੇਟੀ ਮੈਂਬਰ ਆ, ਤੇ ਪੀ ਆਰ ਓ ਸਰਜੀਤ ਜੀ, ਤੇ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ ਹਾਕਮ ਜੀ ਜਲੰਧਰ ਦੇ। ਸੋ ਨਾਲੇ ਜੋਗੇਸ਼ ਜੀ ਸਾਡੇ ਜ਼ੋਨ ਦੇ ਵਿੱਚ ਵੀ ਸੇਵਾਵਾਂ ਦੇ ਰਹੇ ਆ। ਸੋ ਸਾਰਿਆਂ ਦਾ ਮੈਂ ਇੱਥੇ ਸਾਨੂੰ ਸੱਦਣ ਦੇ, ਭਰਾਵਾਂ ਨਾਲ ਸਾਰਿਆਂ ਨਾਲ ਮਿਲਾਉਣ ਦੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਭਰਾਵਾਂ ਨੂੰ ਅੱਜ ਦੇ ਵਰਲਡ ਫੋਟੋਗ੍ਰਾਫੀ ਡੇ ਯਾਨੀ ਕਿ ਉੱਨੀ ਅਗਸਤ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਮੈਂ ਬਹੁਤ ਹੀ ਰਿਣੀ ਰਹਾਂਗਾ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਮੇਰੇ ਚਾਚਾ ਜੀ ਆ ਜੁਝਾਰ ਸਿੰਘ ਜੀ, ਉਹਨਾਂ ਦੀ ਬਦੌਲਤ ਤੇ ਸਾਡੇ ਜੰਡਿਆਲੇ ਤੋਂ ਮਨੂ ਦੇਵ ਜੀ ਭਾਜੀ ਸੰਤੋਸ਼ ਸਟੂਡੀਓ ਵਾਲੇ, ਇਹਨਾਂ ਦੀ ਬਦੌਲਤ ਵਾਰੀ-ਵਾਰੀ ਜਿੱਦਾਂ ਹੁਣ ਆਪਾਂ ਸਟੇਜ ਦੀ ਗੱਲ ਕਰ ਲਈਏ, ਅਸੀਂ ਵੀ ਇੱਦਾਂ ਹੀ ਬੋਲਦੇ ਹੁੰਦੇ ਸੀ ਜਾਂ ਇੱਦਾਂ। ਹੁਣ ਚਲੋ ਥੋੜ੍ਹਾ ਜਿਹਾ ਆਪਾਂ ਇੱਕ ਦੋ ਤਿੰਨ ਮੀਟਿੰਗਾਂ ਹੋਰ ਕਰਾਂਗੇ, ਡਿਸਿਪਲਨ ਐਨ ਕ੍ਰੀਏਟ ਹੋ ਜਾਣਾ। ਭਾਜੀ ਨੇ, ਬ੍ਰਦਰ ਨੇ ਗੱਲ ਵਧੀਆ ਕੀਤੀ ਹੈ। ਇੱਕ ਗੱਲ ਰੱਖਣ ਕਰਨ ਦਾ ਹੌਲੀ ਹੌਲੀ ਤਜਰਬਾ ਹੋ ਜਾਂਦਾ। ਉਹਨੇ ਗੱਲ ਰੱਖਣ ਨੂੰ ਕੁਐਸਚਨਾਈਜ਼ ਬਣਾ ਲਿਆ ਵੀ ਕੁਐਸਚਨ ਆਨਸਰ ਆਪਣੇ ਹੋਣ ਲੱਗ ਪਏ। ਸੋ ਉਹਨਾਂ ਨੇ ਮੁੱਦਾ ਵਧੀਆ ਸੀ, ਹੌਲੀ ਹੌਲੀ ਹੋਰ ਠਹਿਰਾਅ ਦੇ ਨਾਲ ਹੋਰ ਵਧੀਆ ਇੱਦਾਂ ਦੇ ਆਪਣੇ ਸਾਰਿਆਂ ਦੇ ਵਿਚਾਰ ਉਹ ਲੈ ਕੇ ਆਉਣਗੇ, ਬਾਕੀ ਸਾਰੇ ਵੀ ਆਪਾਂ ਕਰਾਂਗੇ। ਸੋ ਮੈਂ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਇੱਦਾਂ ਹੀ ਜਿੱਦਾਂ ਆਪਾਂ ਅੱਜ ਬੈਠੇ ਹਾਂ, ਇੱਦਾਂ ਹੀ ਆਪਾਂ ਮਹੀਨੇ ਦੋ ਤਿੰਨ ਮਹੀਨੇ ਕਦੇ ਕਿਸੇ ਸ਼ੌਪ 'ਤੇ ਕਦੇ ਕਿਸੇ ਸ਼ੌਪ 'ਤੇ ਇਕੱਠੇ ਜ਼ਰੂਰ ਹੋਇਆ ਕਰੋ ਸਾਰੀਆਂ। ਮੈਂ ਜੇ ਗੱਲ ਕਰਾਂ ਅੱਜ ਦੇ ਦਿਨ ਦੀ, ਵਰਲਡ ਫੋਟੋਗ੍ਰਾਫੀ ਡੇ ਦੀ, ਅਠਾਰਾਂ ਸੌ ਛੱਬੀ ਤੋਂ ਫਰਾਂਸ ਦੇ ਵਿੱਚ ਸ਼ੁਰੂ ਹੋ ਗਈ ਇਹਦੀ ਪ੍ਰਕਿਰਿਆ ਵੀ ਫੋਟੋ ਕਿੱਦਾਂ ਖਿੱਚਣੀ ਆ, ਕੀ ਹੋਣਾ ਚਾਹੀਦਾ। ਬਹੁਤ ਵੱਡੇ ਉਹਦੇ ਪ੍ਰੋਜੈਕਟ ਉਹਨੂੰ ਕੈਮਰੇ ਨੂੰ ਬਹੁਤ ਵੱਡੇ ਸਾਈਜ਼ ਦਾ ਪਹਿਲਾਂ ਬਣਾਇਆ ਗਿਆ ਸੀ, ਜਿੱਦਾਂ ਕਿ ਆਪਾਂ ਹੁਣ ਵੀ ਦੇਖਦੇ ਰਹਿੰਦੇ ਹਾਂ ਪ੍ਰਦਰਸ਼ਨੀਆਂ ਦੇ ਵਿੱਚ ਜਾ ਜਾ ਕੇ। ਉਹ ਤੋਂ ਬਾਅਦ ਅਠਾਰਾਂ ਸੌ ਸੈਂਤੀ ਨੂੰ ਜੋਸਫ ਨਾਈਸਫੋਰ ਨੀਪਸ ਨੇ ਇਹਨੂੰ ਫਰਾਂਸ ਦੀ ਜਿਹੜੀ ਉੱਥੇ ਦੀ ਵਿਗਿਆਨਿਕ ਕੇਂਦਰ ਸੀ ਉਹਦੇ ਵਿੱਚ ਪੇਟੈਂਟ ਕਰਾਉਣ ਨੂੰ ਐਡਮਿਟ ਕਰਾਤਾ, ਯਾਨੀ ਦਾਖਲ ਕਰਾਤਾ ਸੀ, ਮੈਂ ਇੱਕ ਆਹ ਪ੍ਰੋਜੈਕਟ ਬਣਾਇਆ, ਇੱਕ ਪ੍ਰੋਡਕਟ ਆ ਮੇਰਾ, ਤੇ ਇਹਨੂੰ ਆਪਾਂ ਰਜਿਸਟਰ ਕਰ ਲਈਏ ਤਾਂ ਕਿ ਵੀ ਸਾਡੀ ਸਾਡਾ ਰਵੇ, ਵੀ ਹੋਰ ਕੋਈ ਦਾ ਰਾਈਟ ਨਾ ਹੋਵੇ, ਜਿੱਦਾਂ ਨੈਗੇਟਿਵ ਤੇ ਆਪਣਾ ਰਾਈਟ ਆ, ਵੀ ਇਹ ਨੈਗੇਟਿਵ ਆਪਾਂ ਲਿਖਿਆ ਨਹੀਂ ਹੁੰਦਾ ਵੀ ਨੈਗੇਟਿਵ ਸਟੂਡੀਓ ਦੀ ਪ੍ਰਾਪਰਟੀ ਰਹੂਗੀ, ਲਾਈਕ ਇੱਦਾਂ ਹੀ। ਤੇ ਅਠਾਰਾਂ ਸੌ ਉਨਤਾਲੀ ਨੂੰ ਉੱਨੀ ਅਗਸਤ ਨੂੰ ਉਹ ਪੇਟੈਂਟ ਹੋ ਗਿਆ ਸੀ ਆਪਣਾ ਉਹ ਕੈਮਰਾ ਜਿਹੜਾ ਪਹਿਲਾਂ ਬਣਿਆ ਸੀ। ਉਹ ਜਦੋਂ ਉਸ ਉਸ ਦਿਨ ਦੀ ਯਾਦ ਦੇ ਵਿੱਚ, ਜਦੋਂ ਤੋਂ ਮੰਨ ਲਓ ਪਹਿਲਾ ਉਹ ਦਿਨ ਹੋਇਆ ਸੀ ਉੱਨੀ ਅਗਸਤ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅੱਜ ਦੇ ਉੱਨੀ ਅਗਸਤ ਨੂੰ ਆਪਾਂ ਉਸ ਦਿਨ ਦੀ ਯਾਦ ਦੇ ਵਿੱਚ ਇਹ ਆਪਾਂ ਵਰਲਡ ਫੋਟੋਗ੍ਰਾਫੀ ਡੇ ਆ ਜਿਹੜਾ ਮਨਾਉਂਦੇ ਆ ਹਮੇਸ਼ਾ ਦੇ ਲਈ, ਜਿਹੜੇ ਜਿਹਦੇ ਤੋਂ ਆਪਣੇ ਪਹਿਲੇ ਕੈਮਰੇ ਦੀ ਨਿਜਾਤ ਹੋਈ ਸੀ। ਉਹਦੇ ਤੋਂ ਬਾਅਦ ਅਠਾਰਾਂ ਸੌ ਇਕਾਹਠ ਨੂੰ ਜੇ ਕੈਮਰਾ ਬਣ ਵੀ ਗਿਆ ਸੀ, ਉਹ ਤੋਂ ਬਾਅਦ ਜਿਹੜੀ ਪਹਿਲੀ ਰੰਗੀਨ ਫੋਟੋ ਉਹਨੇ ਖਿੱਚੀ ਸੀ, ਤਿੰਨ ਰੰਗ ਦੇ ਫਿਲਟਰ ਵਰਤ ਕੇ ਥੋਮਸ ਸਟੋਨ ਨੇ, ਨੀਪਸ ਤੋਂ ਬਾਅਦ ਅਠਾਰਾਂ ਸੌ ਇਕਾਹਠ ਨੂੰ ਉਹਨੇ ਤਿੰਨ ਰੰਗ ਦੇ ਫਿਲਟਰ ਵਰਤੇ। ਹੁਣ ਵੀ ਆਪਾਂ ਵਰਤਦੇ ਨਹੀਂ ਆਰ ਜੀ ਬੀ ਕਲਰ ਵਰਤਦੇ ਹਾਂ ਫੋਟੋ ਅਡੋਬ ਦੇ ਵਿੱਚ, ਉਹਦੇ ਵਿੱਚ ਉਹਨੇ ਲਾਲ, ਨੀਲਾ ਤੇ ਹਰਾ ਇਹ ਤਿੰਨ ਰੰਗ ਦੇ ਫਿਲਟਰ ਵਰਤ ਕੇ ਬਲੈਕ ਐਂਡ ਵਾਈਟ ਕੈਮਰੇ, ਜਿਹੜੇ ਹੁਣ ਮੇਰੇ ਸਤਿਕਾਰਯੋਗ ਵੱਡੇ ਬੈਠੇ ਆ, ਉਹਨੇ ਜਿਹਨੇ ਬਲੈਕ ਐਂਡ ਵਾਈਟ ਤੇ ਕੰਮ ਕੀਤਾ ਉਹਨਾਂ ਨੂੰ ਜ਼ਿਆਦਾ ਨੌਲੇਜ ਆ ਸਾਡੇ ਤੋਂ ਵੀ ਵੱਧ। ਉਹਨੇ ਤਿੰਨ ਰੰਗ ਦੇ ਫਿਲਟਰ ਵਰਤ ਕੇ ਮੰਨ ਲਓ ਨੀਲਾ, ਹਰਾ ਤੇ ਲਾਲ, ਉਹ ਤਿੰਨਾਂ ਰੰਗਾਂ ਨੂੰ ਮਰਜ ਕਰਕੇ ਅੱਗੇ ਵਾਰੀ-ਵਾਰੀ ਵਰਤ ਕੇ ਤੇ ਕਲਰ ਫੋਟੋ ਇਜਾਦ ਕੀਤੀ ਸੀ ਅਠਾਰਾਂ ਸੌ ਇਕਾਹਠ ਦੇ ਵਿੱਚ। ਸੋ ਕਿੰਨੇ ਹੁਣ ਤਾਂ ਆਪਾਂ ਨੂੰ ਬਹੁਤ ਸੌਖਾ ਮਿਲ ਗਿਆ ਨਾ, ਲਾਈਕ ਸੇਮ ਹੁਣ ਤਾਂ ਪੀਪੀਏ ਦੀ ਜੇ ਮੈਂ ਗੱਲ ਕਰਾਂ, ਹੁਣ ਥੋੜ੍ਹਾ ਜਿਹਾ ਆਪਾਂ ਆਪਣੇ ਯੂਨੀਅਨ ਬਾਰੇ ਗੱਲਬਾਤ ਕਰ ਲਈਏ। ਆਜ਼ਾਦੀ ਤੋਂ ਬਾਅਦ, ਆਜ਼ਾਦ ਭਾਰਤ ਤੋਂ ਬਾਅਦ ਸਾਰਿਆਂ ਨਾਲੋਂ ਪਹਿਲੀ ਯੂਨੀਅਨ ਆਪਣੀ ਫੋਟੋਗ੍ਰਾਫਰਾਂ ਦੀ ਆ। ਉੱਨੀ ਸੌ ਬਵੰਜਾ ਤੋਂ ਆਪਣੀ ਯੂਨੀਅਨ ਚੱਲਦੀ ਹੈ। ਆਜ਼ਾਦ ਭਾਰਤ ਤੋਂ ਬਾਅਦ ਸਭ ਤੋਂ ਪਹਿਲੀ ਯੂਨੀਅਨ PHOTOGRAPHER ਦੀ, ਤੇ ਜਿਹਦਾ ਬਹੁਤ ਹੀ ਵਧੀਆ, ਬਹੁਤ ਕੋਸਟਲੀ ਆਪਣਾ ਦਫ਼ਤਰ ਆਪਣੇ ਬਜ਼ੁਰਗਾਂ ਨੇ ਆਪਾਂ ਨੂੰ ਦਿੱਤਾ ਜਲੰਧਰ, ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਬਿਲਕੁਲ ਨਾਲ। ਲਗਭਗ ਡੇਢ ਸੌ ਕਰੋੜ ਦੀ ਪ੍ਰਾਪਰਟੀ ਆ, ਡੇਢ ਸੌ ਕਰੋੜ, ਤੇ ਜਿਹੜੇ ਆਪਾਂ ਸਾਰੇ ਭਰਾ ਮਾਲਕ ਆ, ਜਿਹੜੇ ਆਪਾਂ ਮੈਂਬਰ ਬਣੇ। ਸਮੱਸਿਆਵਾਂ ਸਮਾਜ ਦੇ ਸਿਸਟਮ ਨਾਲ ਆਪਾਂ ਲੜ ਵੀ ਤਰੀ ਸਕਦੇ ਆ। ਗੱਲ ਫਿਰ ਉੱਥੇ ਆ ਕੇ ਅੜਦੀ ਆ ਜੇ ਆਪਣਾ ਏਕਾ ਹੋਏ। ਏਕੇ ਦੇ ਲਈ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੀ ਯੂਨੀਅਨ ਨਾਲ ਜੁੜੀਏ ਤੇ ਆਪਾਂ ਆਪਣੇ ਏਕੇ ਦਾ, ਕੀ ਕਹਿੰਦੇ ਹੁੰਦੇ ਆ, ਆਪਾਂ ਆਪਣੇ ਏਕੇ ਦਾ ਪੇਸ਼ ਕਰੀਏ ਸਾਰਿਆਂ ਨੂੰ ਵੀ ਸਾਡੇ ਮਜ਼ਬੂਤੀ ਆ, ਯੂਨੀਅਨ ਦੀ ਸਟਰੈਂਥ ਨੂੰ ਹੋਰ ਵਧਾਈਏ ਤੇ ਰਲ ਮਿਲ ਚੱਲੀਏ। ਸਾਰਿਆਂ ਨੂੰ ਇੱਕ ਵਾਰੀ ਐਂਡ ਦੇ ਫੇਰ ਵਰਲਡ ਫੋਟੋਗ੍ਰਾਫੀ ਡੇ ਦੀਆਂ ਬਹੁਤ ਬਹੁਤ ਵਧਾਈਆਂ।
ਸੋ ਹੁਣ ਮੈਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਸਰਦਾਰ ਜੁਝਾਰ ਸਿੰਘ ਜੀ ਨੂੰ ਕਹੂੰਗਾ ਉਹ ਸਾਨੂੰ ਥੋੜ੍ਹਾ ਜਾਣਕਾਰੀ ਦੇਣ, ਦੱਸਣ ਆਪਣੇ।
ਨਕੋਦਰ ਇਕਾਈ ਤੋਂ ਮੇਰੇ ਵੀਰ ਅਹੁਦੇਦਾਰ, ਪੰਜਾਬ ਦੇ ਅਹੁਦੇਦਾਰ, ਜ਼ੋਨ ਦੇ ਅਹੁਦੇਦਾਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵਰਲਡ ਫੋਟੋਗ੍ਰਾਫੀ ਡੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਬਹੁਤ ਵਧੀਆ ਲੱਗਾ ਵੀ ਤੁਸੀਂ ਇਕੱਠੇ ਹੋ ਕੇ ਸਾਰਾ ਕਰ ਰਹੇ ਆ, ਆ ਡਾਇਰੀ ਲਾਂਚ ਕਰ ਰਹੇ ਆ ਤੁਸੀਂ। ਇਸੇ ਤਰ੍ਹਾਂ ਜਿਹੜੇ ਆਪਣੇ ਕਰਿਆ ਕਰੋ, ਕੋਈ ਨਾ ਕੋਈ ਆਪਾਂ ਜਿੱਦਾਂ ਕਹਿੰਦੇ ਹੁੰਦੇ ਆ, ਆਪਾਂ ਬੂਟੇ ਵਗੈਰਾ ਲਾ ਲਓ, ਕਿਤੇ ਕਿਤੇ ਗਰੀਬ ਦੀ ਕੋਈ ਮਦਦ ਕਰ ਲਓ। ਇਹਨਾਂ ਦਿਨਾਂ ਤੇ ਫੋਟੋਗ੍ਰਾਫੀ ਡੇ ਤੇ ਇਦਾਂ ਦੀਆਂ ਚੀਜ਼ਾਂ ਕਰਿਆ ਕਰੋ। ਬੱਚਿਆਂ ਨੂੰ ਆਪਾਂ ਕਰ ਸਕਦੇ ਹਾਂ।
ਗਿਆ ਵੀ ਮਾੜਾ ਦੱਸੋ।
ਮੈਂਬਰਸ਼ਿਪ ਲਈ ਵੀ ਤੁਸੀਂ ਆਪ ਮੈਂਬਰ ਬਣ ਸਕਦੇ ਆ, ਤੁਹਾਡੇ ਬੱਚੇ ਵੀ ਬਣ ਸਕਦੇ, ਤੁਹਾਡੇ ਵਰਕਰ ਵੀ ਮੈਂਬਰ ਬਣ ਸਕਦੇ ਆ।
ਹੋ ਜਾਣਾ ਅੱਧੇ ਘੰਟੇ ਘੰਟੇ ਤੱਕ ਦੇ।
ਜਿਹੜੇ ਘਰ ਦੇ ਵਿੱਚ ਬੈਠੇ ਕੰਮ ਕਰਦੇ ਆ, ਇੱਕ ਘਰ ਬੈਠਾ ਕਰਦਾ, ਉਹਦਾ ਡਿਫਰੈਂਟ ਹੋਣਾ ਚਾਹੀਦਾ ਆ।
ਠੀਕ।
ਉਹ ਚੀਜ਼ਾਂ ਰੱਖ ਕੇ ਸਾਰਾ ਕੁਝ ਚੱਲਦਾ ਆ। ਅਸੀਂ ਇਹੀ ਚਾਹਾਂਗੇ ਵੀ ਤੁਸੀਂ ਵੱਧ ਤੋਂ ਵੱਧ ਜੁੜੋ। ਉਹਦੇ ਬਰਾਬਰ ਪੈਸੇ ਤਾਂ ਨਹੀਂ ਲੈ ਲਊਗਾ, ਹੈ ਤਾਂ ਉਹ ਵੀ ਕਲਾਕਾਰ ਹੀ ਆ ਨਾ। ਬਸ ਇਹ ਚੀਜ਼ ਸਿੱਖ ਲਓ, ਜੇ ਤੁਸੀਂ ਸਿੱਖ ਗਏ ਤਾਂ ਤੁਸੀਂ ਕਾਮਯਾਬ ਆ। ਇਹਨਾਂ ਗੱਲਾਂ 'ਚ ਧਿਆਨ ਦਿਓ, ਸਾਰੇ ਜਾਣੇ ਇੱਕ ਦੂਜੇ ਨਾਲ ਰਲ ਕੇ ਚੱਲਣ ਦੀ ਕੋਸ਼ਿਸ਼ ਕਰੋ। ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਰਲਡ ਫੋਟੋਗ੍ਰਾਫੀ ਡੇ ਦੀਆਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫਿਰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਅੱਜ ਜਿਸ ਤਰ੍ਹਾਂ ਕਿ ਸਾਰੇ ਹੀ ਜਾਣਦੇ ਹੈਗੇ ਆ ਕਿ ਪੂਰੇ ਵਰਲਡ ਦੇ ਵਿੱਚ ਵਰਲਡ ਫੋਟੋਗ੍ਰਾਫੀ ਡੇ ਜੋ ਬਹੁਤ ਹੀ ਧੂਮਧਾਮ ਦੇ ਨਾਲ, ਕੱਲ੍ਹ ਵੈਸੇ ਹੈ ਉੱਨੀ ਅਗਸਤ ਤੇ, ਲੇਕਿਨ ਰੁਝਾਵਿਆਂ ਦੇ ਕਰਕੇ ਜਿੱਥੇ ਵੀ ਜਿਹਦਾ ਜਿਹਦਾ ਜੋ ਟਾਈਮ ਮਿਲ ਰਿਹਾ ਹੈਗਾ, ਉਸ ਹਿਸਾਬ ਦੇ ਨਾਲ ਸਾਰੇ ਇਹਨੂੰ ਸੈਲੀਬ੍ਰੇਟ ਕਰ ਰਹੇ ਹੈਗੇ ਆ ਆਪਣੇ ਲੈਵਲ ਤੇ। ਤੇ ਕਈ ਐਸੀ ਗੱਲਾਂ ਜਿਹੜੀਆਂ ਹੈਗੀਆਂ ਸਾਂਝੀਆਂ ਕਰਨੀਆਂ ਹੁੰਦੀਆਂ, ਉਹ ਜਿੱਦਾਂ ਕਿ ਭਾਈ ਹੁਣੀ ਗੱਲ ਕੀਤੀ ਹੈਗੀ ਆ, ਪ੍ਰਧਾਨ ਸਾਹਿਬ ਹੁਣੀ, ਸਾਰਿਆਂ ਨੇ ਇੱਥੇ ਇੱਕ ਦੂਸਰੇ ਦੇ ਵਿਚਾਰ ਸੁਣੇ ਹੈਗੇ ਆ, ਉੱਤੇ ਆਪਣੀ ਸਹਿਮਤੀ ਵੀ ਜਤਾਈ ਹੈਗੀ ਆ। ਸੋ ਇਹਨਾਂ ਗੱਲਾਂ ਦੇ ਨਾਲ ਇਹ ਚੱਲਦੀਆਂ ਰਹਿਣੀਆਂ ਹੈਗੀਆਂ, ਕਿਉਂਕਿ ਮੀਟਿੰਗ ਜਿਹੜਾ ਹੈਗਾ ਟਾਈਮ ਦੇ ਹਿਸਾਬ ਦੇ ਨਾਲ ਜਦੋਂ ਹੋਊਗਾ ਫਿਕਸ, ਉਸ ਹਿਸਾਬ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹਿਣੀਆਂ ਤੇ ਚੱਲਦੀਆਂ ਰਹਿਣੀਆਂ ਹੈਗੀਆਂ। ਉਹਦੇ ਵਿੱਚ ਇੱਕ ਦੂਸਰੇ ਦਾ ਸਹਿਯੋਗ ਖਾਸ ਤੌਰ ਤੇ ਕਈ ਵਾਰ ਕੀ ਹੈ, ਜਿੱਦਾਂ ਕਿ ਹੁਣ ਗੱਲ ਇੱਕ ਕੀਤੀ ਸੀ, ਮੈਂ ਸ਼ੇਅਰ ਕਰਨ ਲੱਗਾ ਵੀ ਆਪਾਂ ਸੈਂਟਰ ਫਰੇਮ ਲੱਭਦੇ ਹੈਗੇ ਆ ਕਿਤੇ ਵੀ ਆ। ਫਰੇਮਿੰਗ ਦੀ ਗੱਲ ਨੂੰ ਕਰੀਏ ਵੀ ਜਿੱਥੋਂ ਮਰਜ਼ੀ ਤੁਸੀਂ ਫਰੇਮ ਬਣਾ ਸਕਦੇ ਹੈਗੇ ਆ। ਐਜ਼ ਏ ਮੈਂ ਫਿਲਮ ਡਾਇਰੈਕਟਰ, ਬੇਸਿਕ ਜਿਹੜੀਆਂ ਚੀਜ਼ਾਂ ਹੈਗੀਆਂ ਇਹੀ ਹੈਗੀਆਂ PHOTOGRAPHER ਦੀਆਂ ਵੀ ਕਿ ਤੁਹਾਨੂੰ ਫਰੇਮ ਤੁਹਾਡਾ ਬੈਸਟ ਕਿੱਥੋਂ ਮਿਲਦਾ ਹੈਗਾ ਆ, ਵਿਊ ਤੁਹਾਡਾ ਕਿੱਥੋਂ ਮਿਲਦਾ ਹੈਗਾ, ਉਹਦੇ ਉੱਤੇ ਤੁਸੀਂ ਇਹ ਸਾਰੀਆਂ ਗੱਲਾਂ ਨੋਟ ਕਰਕੇ ਕਰ ਸਕਦੇ ਹੈਗੇ ਆ। ਫਿਰ ਆਪਾਂ ਇੱਕ ਦੂਸਰੇ ਦੀ ਲੈਗ ਪੁਲਿੰਗ ਕਰਦੇ ਹੈਗੇ ਆ, ਕਸਟਮਰ ਤੇ ਉਹ ਉਹਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਨੁਕਸਾਨ ਸਾਡਾ ਹੁੰਦਾ ਹੈਗਾ। ਉਹਦੇ ਵਿੱਚ ਕੀ ਆ, ਅਸੀਂ ਇੱਕ ਦੂਸਰੇ ਥੱਲੇ ਕੰਮ ਨੂੰ ਡੀਗ੍ਰੇਡ ਕਰਨ ਵਾਸਤੇ ਕੀ ਆ, ਅਗੇਂਸਟ ਲਾਈਟ ਦੇ ਵੀ ਕਈ ਵਾਰ ਕੰਮ ਕਰਨਾ ਪੈ ਜਾਂਦਾ ਹੈਗਾ, ਲੇਕਿਨ ਇਹ ਚੀਜ਼ਾਂ ਬਰੀਕੀ ਦੀਆਂ ਹੈਗੀਆਂ, ਸਾਰੇ ਜਾਣਦੇ ਹੈਗੇ ਆ। ਉਹਦੇ ਵਿੱਚ ਕੀ ਹੈ, ਜਿੱਦਾਂ ਕਾਰਡ ਦੀ ਗੱਲ ਕੀਤੀ ਸੀ ਭਰਾ ਨੇ, ਮੈਂ ਇੱਕ ਛੋਟਾ ਜਿਹਾ ਗੱਲ ਕਰੂੰਗਾ ਕਿ ਕਈ ਵਾਰ ਇਹ ਗੱਲ ਆ ਜਾਂਦੀ ਸਾਹਮਣੇ, ਰੱਬ ਨਾ ਕਰੇ ਕਿਸੇ ਦਾ ਕਾਰਡ ਖੁੱਲਿਆ ਨਹੀਂ ਜਾਂ ਵਾਇਰਸ ਆ ਗਿਆ ਜਾਂ ਕੋਈ ਪ੍ਰੋਬਲਮ ਆ ਗਈ, ਹੋ ਸਕਦਾ ਹੈ ਵੀ ਕਿ ਲੜਕੀ ਵੱਲੋਂ ਜਿਹੜਾ ਸੀ ਉਹਦੇ ਤੋਂ ਸਾਨੂੰ ਡਾਟਾ ਲੈਣਾ ਪੈ ਜਾਵੇ। ਤੇ ਇਸ ਕਰਕੇ ਇੱਕ ਦੂਸਰੇ ਨੂੰ ਵੱਧ ਤੋਂ ਵੱਧ ਕੋਆਪਰੇਟ ਕਰੋ। ਕਿਸੇ ਤੇ ਵੀ ਕਿਸੇ ਟਾਈਮ ਕੋਈ ਵੀ ਲੋੜ ਪੈ ਸਕਦੀ ਹੈਗੀ ਆ। ਇਸ ਕਰਕੇ ਇਹ ਚੀਜ਼ ਨੂੰ ਇਹ ਨਾ ਸੋਚੋ ਵੀ ਕਿ ਮੈਂ ਹੀ ਬੈਸਟ ਹਾਂ, I am the part of whole industry, ਮੈਂ ਇੱਕ ਹਿੱਸਾ ਆ, ਮੈਂ ਇੰਡਸਟਰੀ ਨਹੀਂ ਹੈਗਾ। ਜਦੋਂ ਤੁਸੀਂ ਇਹ ਚੀਜ਼ ਸੋਚ ਕੇ ਚੱਲੋਗੇ, ਤੁਸੀਂ ਹਰ ਜਗ੍ਹਾ ਕਾਮਯਾਬ ਹੋਵੋਗੇ, ਹਰ ਜਗ੍ਹਾ ਤੁਹਾਨੂੰ ਰਿਸਪੈਕਟ ਦੀ ਨਿਗਾਹ ਦੇ ਨਾਲ ਦੇਖਿਆ ਜਾਊਗਾ। PHOTOGRAPHER ਨੂੰ ਇਹ ਨਹੀਂ ਹੈਗਾ ਵੀ ਹਾਂ ਵੀ ਫੋਟੋਗ੍ਰਾਫ ਆ ਗੱਲ ਸੁਣ ਯਾਰ, ਇਹ ਕੋਈ ਨਹੀਂ ਕਹੂਗਾ ਤੁਹਾਨੂੰ। ਜ਼ਿਆਦਾਤਰ ਮੈਂ ਇਹ ਅਕਸਰ ਦੇਖਦਾ ਹੈਗਾ ਕਿ ਸਭ ਤੋਂ ਪਹਿਲਾਂ ਤੁਹਾਡੀ ਸੈਲਫ ਰਿਸਪੈਕਟ ਜਿਹੜੀ ਹੈਗੀ ਆ ਬਹੁਤ ਵੱਡੀ ਚੀਜ਼ ਆ, ਉਸ ਨੂੰ ਦੇਖੋ। ਤੇ ਇਹ ਚੀਜ਼ ਜਿਹੜੀ ਹੈਗੀ ਆ ਕਸਟਮਰ ਕਦੀ ਨਹੀਂ ਸੋਚਦਾ, ਕਸਟਮਰ ਨੂੰ ਫਾਇਦੇ ਦੀ ਗੱਲ ਹੈਗੀ ਆ। ਮੈਂ ਜ਼ਿਆਦਾ ਨਾ ਟਾਈਮ ਲੈਂਦੇ ਹੋਏ, ਜਿੱਦਾਂ ਕਿ ਸਾਡੇ ਨਾਲ ਹਾਂਜੀ, ਅ, ਜੁਝਾਰ ਸਿੰਘ ਜੀ, ਸੀਨੀਅਰ ਵਾਈਸ ਵਾਈਸ ਪ੍ਰਧਾਨ ਜ਼ੋਨ ਸੋ ਪੰਜਾਬ ਦੇ। ਇਸੇ ਢੰਗ ਦੇ ਨਾਲ ਅ, ਹੋਰ ਵੀ ਸਾਡੇ ਨਾਲ ਸੱਜਣ ਜਿਹੜੇ ਹੈਗੇ ਆ ਜੁੜ ਚੁੱਕੇ ਆ। ਸੋ ਮੈਂ ਇਹ ਗੱਲ ਕਰਨਾ ਚਾਹੁੰਦਾ ਵੀ ਅੱਜ ਜੋ ਹੈ ਨਕੋਦਰ ਇਕਾਈ ਵੱਲੋਂ ਅ, ਡਾਇਰੀ ਜਿਹੜੀ ਹੈਗੀ ਆ ਉਹ ਲਾਂਚ ਕੀਤੀ ਜਾ ਰਹੀ ਹੈ, ਕਿਉਂਕਿ ਸੀਜ਼ਨ ਜਿਹੜਾ ਹੈਗਾ ਇਹ ਆਪਣਾ ਇਹ ਤੋਂ ਹੀ ਸਟਾਰਟ ਹੁੰਦਾ ਅਗਸਤ ਸਤੰਬਰ ਤੋਂ।
ਉੱਧਰ ਚੱਲ ਜਾ।
ਹਾਂਜੀ ਸਰ, ਇੱਧਰ ਦੇਖੇ, look here, smile, Shirties please, smile, thank you.
ਇੱਕ ਹੋਰ ਕਰੋ।
ਹਾਂਜੀ, ਵਨ ਮੋਰ।
ਇੱਕ ਦੋ ਚਲੋ।
ਕਿੰਨੀਆਂ ਖਿੱਚੀਆਂ ਹੁਣ?
ਭਾਜੀ ਨਾਲ ਹੀ।
ਚਾਹੀਦੀਆਂ ਯਾਰ ਦੋ ਫੋਟੋ, ਇੱਕ ਦੇ ਅੱਖ ਬੰਦ ਹੋਈ।
ਭਾਜੀ ਨਹੀਂ ਦੇਖ ਰਹੇ ਭਾਜੀ ਤੁਸੀਂ ਵੀਰੇ। ਹਾਂਜੀ ਸਰ, ਨਾਲ ਪਲੀਜ਼। ਹਾਂਜੀ ਵੀਰੇ, ਇੱਧਰ ਦੇਖੇ। ਹਾਂਜੀ ਸਰ, ਐਵਰੀਵਨ ਲੁੱਕ here.
ਖਿੱਚੀ ਜਾਓ।
ਇਹ ਇੱਧਰ ਇੱਧਰ ਦੇਖੇ ਸਰ, ਸਾਹਮਣੇ ਇੱਧਰ, ਸਮਾਈਲ।
ਹਾਂਜੀ, ਦੇਖਿਓ ਭਾਜੀ, ਇੱਧਰ ਦੇਖਿਓ ਇੱਧਰ। Thank you ਜੀ।
ਹਾਂਜੀ ਸਰ, ਸਾਹਮਣੇ ਇੱਧਰ, ਯੈਸ, ਸਮਾਈਲ। ਠੀਕ ਹੈ ਸਰ, ਦੇਖੇ ਸਾਹਮਣੇ, ਯੈਸ। ਹਾਂਜੀ ਸਰ, ਸਾਹਮਣੇ। ਹਾਂਜੀ ਸਰ, ਸਾਹਮਣੇ। ਸਰ, ਲੁੱਕ here, ਇੱਧਰ ਦੇਖੋ ਸਰ, ਸਮਾਈਲ। ਸਰ, ਮੁਸਕਰਾਓ ਥੋੜਾ ਜਿਹਾ। ਹਾਂਜੀ please sir, smile, thank you.
Thank you ਜੀ, thank you.
ਆਵਾਜ਼ ਆਉਂਦੀ, ਆਵਾਜ਼ ਆਉਂਦੀ।
ਆ ਰਹੀ। ਅੱਜ ਜਿਸ ਤਰ੍ਹਾਂ ਕਿ ਪੂਰੇ ਵਰਲਡ ਦੇ ਵਿੱਚ ਵਰਲਡ ਫੋਟੋਗ੍ਰਾਫੀ ਡੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਇਸ ਮੌਕੇ ਸਾਡੇ ਨਾਲ ਪੀ ਪੀ ਏ ਪੰਜਾਬ ਦੇ ਵਾਈਸ ਪ੍ਰਧਾਨ ਜੁਝਾਰ ਸਿੰਘ ਜੀ ਅ, ਨਾਲ ਜੁੜ ਚੁੱਕੇ ਨੇ। ਅ, ਹਾਂਜੀ ਸਰ, ਅ, ਅੱਜ ਤੁਸੀਂ ਨਕੋਦਰ ਵਿਖੇ ਇੱਥੇ ਵਰਲਡ ਫੋਟੋਗ੍ਰਾਫੀ ਡੇ ਦੇ ਉਪਲਕਸ਼ ਦੇ ਵਿੱਚ ਜੋ ਕਿ ਇੱਕ ਫੰਕਸ਼ਨ ਰੱਖਿਆ ਗਿਆ, ਅ, ਉੱਥੇ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੋਗੇ? ਪੂਰੇ ਵਰਲਡ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਫੋਟੋਗ੍ਰਾਫੀ ਡੇ ਤੇ ਨਕੋਦਰ ਦੇ ਸਾਰੇ photographer ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਫੰਕਸ਼ਨ ਰੱਖ ਕੇ ਮਨਾਇਆ ਅਤੇ ਇੱਕ ਡਾਇਰੀ ਲਾਂਚ ਕੀਤੀ ਆ। ਇਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦਾ ਹਾਂ, ਸਾਨੂੰ ਬੁਲਾਇਆ ਗਿਆ। ਬਾਕੀ ਵਰਲਡ ਦੇ ਫੋਟੋਗ੍ਰਾਫਰਾਂ ਨੂੰ ਇਹ ਸੁਨੇਹਾ ਦਿੰਦਾ ਜੀ ਮੈਂ ਤਾਂ, ਵਰਲਡ ਫੋਟੋਗ੍ਰਾਫੀ ਡੇ ਆ ਜਿਹੜਾ, ਇਹਨੂੰ ਹਰ ਸਾਲ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ ਆ। ਲੋਕਾਂ ਦੇ ਵਿੱਚ ਜਾ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ ਗਰੀਬਾਂ ਦੀ, ਸੋਸ਼ਲ ਵਰਕ ਕਰਨਾ ਚਾਹੀਦਾ ਕੋਈ ਨਾ ਕੋਈ, ਜਿਹਦੇ ਨਾਲ ਆਪਾਂ ਹਰ ਇੱਕ ਨੂੰ ਪਤਾ ਲੱਗੇ ਵੀ ਇੱਕ photographer ਸੰਸਥਾ ਜਾਂ photographer ਵੀ ਕੁਛ ਹੈਗੇ ਆ।
ਜੀ, ਅ, ਜਿਸ ਤਰ੍ਹਾਂ ਕਿ ਅ, ਕਈ ਅੱਜ ਮੀਟਿੰਗ ਦੇ ਵਿੱਚ ਅੱਜ ਜਿਹੜਾ ਸੈਲੀਬ੍ਰੇਸ਼ਨ ਕੀਤਾ ਗਿਆ ਹੈ, ਇਸ ਵਿੱਚ ਕਈ ਅਹਿਮ ਮੁੱਦੇ ਅ, ਦੱਸੇ ਗਏ, ਚੱਕੇ ਗਏ ਹੈਗੇ ਆ, ਉਹਨਾਂ ਦੇ ਉੱਤੇ ਡਿਸਕਸ਼ਨ ਵੀ ਹੋਇਆ। ਇਸ ਬਾਰੇ ਕੀ ਕਹਿਣਾ ਚਾਹੋਗੇ ਸਾਰੇ photographer ਵੀਰਾਂ ਨੂੰ?
ਇਹ ਤਾਂ ਜੀ ਸਾਰਿਆਂ ਨੂੰ ਆਪਾਂ ਸਾਰੇ ਸੁਝਾਅ ਦਿੱਤੇ ਗਏ ਆ, ਇਹਨਾਂ ਦੀ ਗੱਲਬਾਤ ਸੁਣ ਕੇ ਉਹਨਾਂ ਨੂੰ ਦੱਸਿਆ ਗਿਆ, ਕਿਉਂਕਿ ਆਪਾਂ ਨੂੰ ਫੋਟੋਗ੍ਰਾਫੀ ਨੂੰ ਸਭ ਤੋਂ ਪਹਿਲਾਂ ਸਿੱਖਣਾ ਚਾਹੀਦਾ ਆ, ਨਾ ਕਿ ਆਪਾਂ ਨਵੇਂ ਨਵੇਂ ਕੈਮਰਿਆਂ ਦੀ ਦੌੜ 'ਚ ਦੌੜੇ ਫਿਰੀਏ। ਇਹਦੇ ਲਈ ਪੰਜਾਬ photography association Jalandhar head office ਦੇ ਵਿੱਚ ਇੱਕ ਸਾਊਂਡ ਪ੍ਰੂਫ ਹਾਲ ਤਿਆਰ ਕੀਤਾ ਆ। ਉੱਥੇ ਬਹੁਤ ਜਲਦ ਹੀ ਇਹ ਫੋਟੋਗ੍ਰਾਫਰਾਂ ਦੀ ਸਹੂਲਤ ਲਈ ਵਰਕਸ਼ਾਪਾਂ ਲਾਂਚ ਕਰ ਰਹੀ ਆ। ਇਹ ਬਹੁਤ ਛੇਤੀ ਤੋਂ ਛੇਤੀ ਕੀਤਾ ਜਾ ਰਿਹਾ ਆ।
ਅ, ਜਿਸ ਤਰ੍ਹਾਂ ਕਿ ਅ, ਆਪਾਂ ਗੱਲ ਕਰੀਏ ਕਿ photographer ਇੱਕ ਅਹਿਮ ਭੂਮਿਕਾ ਨਿਭਾ ਰਿਹਾ ਹੈਗਾ ਆ ਪੂਰੇ ਸਮਾਜ ਦੇ ਵਿੱਚ, ਅ, ਉਸ ਦੀ ਸੁਰੱਖਿਆ ਨੂੰ ਲੈ ਕੇ ਅ, ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਰਕਾਰ ਨੂੰ ਤਾਂ ਹਰ ਟਾਈਮ ਅਪੀਲ ਕਰਦੇ ਹਾਂ ਵੀ photographer ਰਾਤ ਨੂੰ ਆਉਂਦੇ, ਲੇਟ ਰਾਤ ਆਉਂਦੇ ਆ, ਜਿਹੜੇ ਫੰਕਸ਼ਨ ਆ ਆਪਣੇ ਬਹੁਤ ਲੇਟ ਰਾਤ ਖਤਮ ਹੁੰਦੇ ਆ। ਉਹਦੇ ਲਈ ਅਸੀਂ ਫੋਟੋਗ੍ਰਾਫਰਾਂ ਨੂੰ ਵੀ ਅਪੀਲ ਕਰਦੇ ਹਾਂ, ਜਦੋਂ ਆਪਾਂ ਫੰਕਸ਼ਨ ਬੁੱਕ ਕਰਦੇ ਹਾਂ, ਜੇ ਦੂਰ ਦੁਰੇਡੇ ਕਰਦੇ ਹਾਂ, ਤਾਂ ਆਪਣੇ ਕੈਮਰੇ ਜਾਂ ਉੱਥੇ ਰਿਹਾਇਸ਼ ਦਾ ਪ੍ਰਬੰਧ ਕਸਟਮਰ ਨਾਲ ਪਹਿਲਾਂ ਗੱਲ ਕੀਤੀ ਜਾਵੇ ਅਤੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਅੱਜ ਕੱਲ੍ਹ ਜੋ ਮਾਹੌਲ ਆ, ਉਹਦੇ 'ਚ photographer ਸੇਫ ਨਹੀਂ ਹੈਗਾ।
ਕਿਉਂਕਿ ਕਾਫੀ ਮਹਿੰਗੇ ਕੈਮਰੇ ਹੁੰਦੇ ਹੈਗੇ ਆ, ਅ, ਸੋ ਇਸ ਬਾਰੇ ਜੋ ਕਿ ਸਮਾਜ ਦੇ ਵਿੱਚ ਕਾਫੀ ਅ, ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਉਹ ਆਪਣਾ ਕੰਮ ਕਰਦੇ ਨੇ ਹੈਗੇ, ਅ, ਇਸ ਬਾਰੇ ਅ, ਕੀ ਕਹਿਣਾ ਚਾਹੋਗੇ?
ਇਹੀ ਤਾਂ ਕਹਿ ਰਿਹਾ ਜੀ ਮੈਂ ਤੁਹਾਨੂੰ ਬਈ ਸਾਨੂੰ ਜਦੋਂ ਕੰਮ ਬੁਕਿੰਗ ਕਰਦੇ ਹਾਂ ਨਾ ਕਸਟਮਰ ਦੇ ਨਾਲ, ਉਦੋਂ ਹੀ ਆਪਾਂ ਨੂੰ ਇਹ ਡੀਲ ਕਰਨੀ ਚਾਹੀਦੀ ਆ। ਇੱਕ ਤਾਂ ਟਾਈਮ ਦੀ ਟਾਈਮ ਵੀ ਜਾਗੋ ਦਾ ਫੰਕਸ਼ਨ ਜਿਹੜਾ ਖਤਮ ਕੀਤਾ ਜਾਵੇ। ਜੇ ਆਪਾਂ ਦੂਰ ਦੁਰਾਡੇ ਹਾਂ ਤਾਂ ਆਪਾਂ ਨੂੰ ਉੱਥੇ ਰੁਕਣ ਦਾ ਪ੍ਰਬੰਧ ਕੀਤਾ ਹੋਣਾ ਚਾਹੀਦਾ ਆ ਆਪਣੇ ਲੜਕਿਆਂ ਲਈ, ਅਤੇ ਫਿਰ ਇਹ ਸਾਰਿਆਂ ਨਾਲੋਂ ਵਧੀਆ ਸੇਫ ਰਹੂਗਾ।
ਜੀ, ਅੱਜ ਅ, ਜਿਸ ਤਰ੍ਹਾਂ ਕਿ ਜੋ ਅ, ਆਪਣੇ ਮੇਨ ਮੁੱਦਾ ਫੋਟੋਗ੍ਰਾਫੀ ਦੇ ਟਿਪਸ ਨੂੰ ਲੈ ਕੇ ਕੀਤਾ ਗਿਆ ਹੈਗਾ ਜਾਂ ਕੁਝ ਇਤਿਹਾਸ ਬਾਰੇ ਜਾਣਕਾਰੀ ਅ, ਦਿੱਤੀ ਗਈ ਹੈਗੀ ਆ, ਅ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਵੇਂ ਆਪਾਂ ਗੱਲ ਕਰ ਰਹੇ ਹਾਂ ਇਤਿਹਾਸ ਦੀ ਜਾਂ ਫੋਟੋਗ੍ਰਾਫੀ ਟਿਪਸਾਂ ਦੀ, ਇਹਦੇ 'ਤੇ ਗੱਲਬਾਤ ਇਹ ਹੋਈ ਆ ਵੀ ਅੱਜ ਦਾ ਜਿਹੜਾ ਉੱਨੀ ਅਗਸਤ ਦਾ ਫੰਕਸ਼ਨ ਆ, ਇਹ ਅਠਾਰਾਂ ਸੌ ਸੈਂਤੀ ਦੇ ਵਿੱਚ ਫਰਾਂਸ ਦੇ ਵਿੱਚ ਇਹਦਾ ਪਹਿਲਾ ਦਿਨ ਜਿਹੜਾ ਇਹਨੂੰ ਪੇਟੈਂਟ ਕਰਾਇਆ ਗਿਆ ਸੀ ਫੋਟੋਗ੍ਰਾਫੀ ਦੇ ਪਹਿਲੇ ਕੈਮਰੇ ਨੂੰ। ਉਸ ਦਿਨ ਨੂੰ ਫੋਟੋਗ੍ਰਾਫੀ ਦੇ ਜਨਮ ਦਿਵਸ ਦੇ ਤੌਰ 'ਤੇ ਆਪਾਂ ਹਰੇਕ ਸਾਲ ਉੱਨੀ ਅਗਸਤ ਨੂੰ ਮਨਾਇਆ ਜਾਂਦਾ। ਅਤੇ ਅੱਜ ਦੇ ਫੋਟੋਗ੍ਰਾਫੀ ਦਿਵਸ ਦੇ ਪੂਰੇ ਵਰਲਡ ਦੇ ਸਾਰੇ PHOTOGRAPHER ਭਰਾਵਾਂ ਨੂੰ ਸਾਡੀ ਪੰਜਾਬ PHOTOGRAPHER ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਸ ਤਰ੍ਹਾਂ ਕਿ ਪੂਰੇ ਵਰਲਡ ਦੇ ਵਿੱਚ ਵਰਲਡ ਫੋਟੋਗ੍ਰਾਫੀ ਡੇ ਮਨਾਇਆ ਜਾ ਰਿਹਾ ਹੈ, ਇਸ ਮੌਕੇ ਅ, ਤੁਸੀਂ ਕੀ ਕਹਿਣਾ ਚਾਹੋਗੇ ਪੂਰੇ PHOTOGRAPHER ਵੀਰਾਂ ਨੂੰ?
ਹਾਂਜੀ, ਪਹਿਲਾਂ ਤਾਂ ਸਭ ਤੋਂ ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, VISHAV BHARAT TV ਦਾ। ਤੇ ਦੂਸਰੇ ਨੰਬਰ 'ਤੇ ਮੈਂ ਸਾਰੇ PHOTOGRAPHER ਵੀਰਾਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਜੀ। ਸੋ ਇਹ ਵਰਲਡ ਫੋਟੋਗ੍ਰਾਫੀ ਡੇ ਜਿਹੜਾ ਆ, ਇਹ ਅਠਾਰਾਂ ਸੌ ਸੈਂਤੀ ਈਸਵੀ ਤੋਂ ਸ਼ੁਰੂ ਹੋਇਆ ਜੀ। ਪਹਿਲੀ ਵਾਰੀ ਕੈਮਰੇ ਦਾ ਜਨਮ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਡੀ ਫੋਟੋਗ੍ਰਾਫੀ ਦਾ ਜਨਮ ਦਿਨ ਆ ਇਹਨੂੰ ਕਹਿੰਦੇ ਮਨਾਉਣ ਦੇ ਤੌਰ 'ਤੇ ਅਸੀਂ। ਅਤੇ ਇਹਦੀਆਂ ਸਾਰਿਆਂ ਨੂੰ ਮੁਬਾਰਕਾਂ। ਅਤੇ ਮੈਂ ਸਾਰੇ PHOTOGRAPHER ਭਰਾਵਾਂ ਭਰਾਵਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਨਵਾਇਰਮੈਂਟ ਦੇ ਪ੍ਰਤੀ ਜਾਗਰੂਕ ਹੋ ਕੇ ਆਮ ਕਿਸੇ ਨਾ ਕਿਸੇ ਦੀ ਮਦਦ ਕਰਕੇ ਉਸ ਤਰੀਕੇ ਨਾਲ ਵਰਲਡ ਫੋਟੋਗ੍ਰਾਫੀ ਡੇ ਮਨਾਇਆ ਜਾਵੇ। ਸੋ ਇਨਵਾਇਰਮੈਂਟ 'ਤੇ ਮਨਾਉਣ ਦੀ ਬਹੁਤ ਬਹੁਤ ਜ਼ਿਆਦਾ ਬੰਦਿਆਂ ਨੂੰ ਅਪੀਲ ਕਰਦੇ ਹਾਂ ਆਪਣੇ ਤੌਰ 'ਤੇ ਕਿ ਵੱਧ ਤੋਂ ਵੱਧ ਬੂਟੇ ਲਾਓ, ਔਰ ਇਕੱਲੇ ਲਾਓ ਹੀ ਨਹੀਂ, ਬੂਟੇ ਪਾਲੋ ਵੀ। ਸੋ ਇਹਨਾਂ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੇਰੇ ਵੱਲੋਂ ਸਾਰੇ ਫੋਟੋਗ੍ਰਾਫਰਾਂ ਨੂੰ, ਵੀਰਾਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਇਸ ਦਿਨ ਦੀਆਂ। ਮੈਂ ਇਹ ਅਪੀਲ ਕਰਦਾ ਹਾਂ ਜੀ ਫੋਟੋਗ੍ਰਾਫਰਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ ਆ, ਸੋ ਕਿ ਇਹ ਫੋਟੋਗ੍ਰਾਫੀ ਨੂੰ ਆਪਾਂ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਅਗਾਂਹ ਅਗਾਂਹ ਸਿੱਖਣ ਦੀ ਉਹਨਾਂ ਨੂੰ ਬਹੁਤ ਲੋੜ ਆ। ਉਹ ਚੀਜ਼ਾਂ ਨੂੰ ਆਪਣੇ ਜਿਹੜੀ ਸਾਡੀ ਐਸੋਸੀਏਸ਼ਨ ਆ, ਉਹਦੇ ਵਿੱਚ ਸਿੱਖਣ ਲਈ ਬਹੁਤ ਮੌਕੇ ਦਿੱਤੇ ਜਾਂਦੇ ਆ ਉਹਨਾਂ ਨੂੰ, ਉਹ ਉੱਥੇ ਆ ਕੇ ਸਿੱਖਿਆ ਜਾਵੇ ਉਹਨਾਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ VISHAV BHARAT TV ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਕਵਰੇਜ ਕਰਦੇ ਆ ਮੌਕੇ ਮੌਕੇ 'ਤੇ, ਸਾਨੂੰ ਬਹੁਤ ਸਹਿਯੋਗ ਦਿੰਦੇ ਆ ਜੀ।
ਹਾਂਜੀ, ਅੱਜ ਦੇ ਇਸ ਅ, ਜੋ ਕਿ ਵਰਲਡ ਫੋਟੋਗ੍ਰਾਫੀ ਡੇ ਮਨਾਇਆ ਜਾ ਰਿਹਾ ਹੈ, ਇਸ ਮੌਕੇ ਨਕੋਦਰ ਦੇ ਵਿੱਚ ਵੀ ਅ, PHOTOGRAPHER ਵੀਰਾਂ ਵੱਲੋਂ ਇਹ ਅ, ਦਿਨ ਜੋ ਹੈ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਕੇਕ ਵੀ ਕੱਟਿਆ ਗਿਆ। ਅ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਵਰਲਡ PHOTOGRAPHER ਡੇ ਮਨਾਇਆ ਨਕੋਦਰ ਯੂਨਿਟ ਵੱਲੋਂ, ਕੇਕ ਕੱਟਿਆ, ਡਾਇਰੀ ਲਾਂਚ ਕੀਤੀ ਅਤੇ ਸਾਰੇ ਸਾਡੇ ਪੰਜਾਬ ਤੋਂ ਟੀਮ ਸਾਡੀ ਪਹੁੰਚੀ ਸੀਗੀ ਅਤੇ ਉਹਨਾਂ ਕਰਕੇ ਅਸੀਂ ਮੰਨ ਲਓ ਸਾਰੇ ਇਕਾਈਆਂ ਨੂੰ ਅਪੀਲ ਕਰਦੇ ਹਾਂ, ਜਿਹੜੇ ਨਹੀਂ ਮਨਾਉਂਦੇ ਉਹ ਜ਼ਰੂਰ ਮਨਾਓ, PHOTOGRAPHER ਡੇ ਮਨਾਉਣਾ ਚਾਹੀਦਾ ਵਾ। ਆਪਣੇ ਫੋਟੋਗ੍ਰਾਫਰਾਂ ਦਾ ਭਾਈਚਾਰਾ ਵਧਣਾ ਚਾਹੀਦਾ ਵਾ। ਉਸ ਤੋਂ ਬਾਅਦ ਕਿ ਸਾਰੇ ਆਪਣੇ ਨਾਲ ਜੁੜੋ, ਜਿਹੜਾ ਮੈਂਬਰ ਨਹੀਂ ਬਣੇ ਉਹ ਪੀ ਪੀ ਏ ਦੇ ਮੈਂਬਰ ਜ਼ਰੂਰ ਬਣੋ।
ਜੀ, ਕਹਿ ਸਕਦੇ ਹਾਂ ਕਿ ਇਹ ਜੋ ਸਾਡੀ ਰੋਜੀ ਰੋਟੀ ਵੀ ਹੈ, ਕੈਮਰਾ ਇੱਕ ਅ, ਕਹਿਣ ਨੂੰ ਨਾਂ ਨਹੀਂ ਹੈਗਾ, ਰੋਜੀ ਰੋਟੀ ਵੀ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਰੋਜੀ ਰੋਟੀ ਤਾਂ ਹੈਗੀ, ਆਪਾਂ ਇੱਥੋਂ ਹੀ ਸਾਰਾ ਆਪਣਾ ਪਰਿਵਾਰ ਪਾਲਦੇ, ਸਭ ਕੁਛ ਇੱਥੋਂ ਹੀ ਕਰਦੇ ਹਾਂ, ਠੀਕ ਨਹੀਂ? ਇੱਥੋਂ ਹੀ ਆਪਣਾ ਨਾਂ ਬਣਦਾ। ਇਹ ਆਪਣੀ ਕਲਾ ਵਾ, ਕਲਾ ਆਪਾਂ ਦਿਖਾ ਕੇ ਫਿਰ ਆਪਾਂ ਕਮਾਈ ਕਰਦੇ ਹਾਂ, ਪਰਿਵਾਰ ਪਾਲਦੇ, ਸਭ ਕੁਛ ਆਪਾਂ ਇੱਥੋਂ ਹੀ ਕਰਦੇ ਫੋਟੋਗ੍ਰਾਫੀ ਦੇ, ਮੰਨ ਲਓ PHOTOGRAPHER ਬਣ ਕੇ ਹੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ। ਅੱਜ ਦੇ ਇਸ ਮੌਕੇ ਤੇ ਜੋ ਕਿ ਵਰਲਡ ਫੋਟੋਗ੍ਰਾਫੀ ਡੇ ਮਨਾਇਆ ਜਾ ਰਿਹਾ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਅੱਜ ਉੱਨੀ ਅਗਸਤ ਵਰਲਡ ਫੋਟੋਗ੍ਰਾਫੀ ਡੇ ਤੇ ਸਭ ਤੋਂ ਪਹਿਲਾਂ ਮੈਂ ਸਾਰੇ PHOTOGRAPHER ਵੀਰਾਂ ਨੂੰ ਵਧਾਈ ਦਿੰਦਾ। ਉਸ ਦੇ ਨਾਲ ਹੀ ਆਮ ਪਬਲਿਕ ਲਈ ਵੀ, ਜਿੱਥੇ ਫੋਟੋ ਸਾਡੀਆਂ ਯਾਦਾਂ ਨੂੰ ਸਾਂਝਦਾਰ ਕਰਦੀ ਹੈ ਅਤੇ ਉਸ ਦੇ ਨਾਲ ਇਹ ਇੱਕ ਐਵੀਡੈਂਸ ਤੌਰ 'ਤੇ, ਸਬੂਤ ਦੇ ਤੌਰ 'ਤੇ ਵੀ ਵਰਤੀ ਜਾਂਦੀ ਹੈ ਔਰ ਫੋਟੋ ਬਹੁਤ ਹੀ ਮਹੱਤਵਪੂਰਨ ਹੈ ਸਾਡੀ ਲਾਈਫ ਦੇ ਵਿੱਚ। ਬਸ ਇਸ ਦੇ ਨਾਲ ਹੀ ਸਭ ਨੂੰ ਵਧਾਈ ਦਿੰਦਾ ਅਤੇ thank you ਕਰਦਾ ਹਾਂ ਵਿਸ਼ਵ ਭਾਰਤ team the. Thank you so much.
ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਜੀ।